ਕ ਤਪਤੁ ਬੁਝਾਈ ਮਲਾਰ ਮੁਹੱਲਾ ਪਹਿਲਾ ਜਾਗਤ ਜਾਗ ਰਹਿ ਗੁਰ ਸੇਵਾ ਬਿਨ ਹਰ ਮੈਂ ਕੋ ਨਾਹੀ ਹਨਕ ਜਤਨ ਕਰ ਰਹਿਣ ਨਾ ਪਾਵੇ ਆਚ ਕਾਚ ਧਰ ਪਾਹੀ ਇਸ ਤਨ ਧਨ ਕਾ ਕਹੋ ਗਰਭ ਕੈਸਾ ਬਿਨ ਸਤ ਬਾਰ ਨਾ ਲਾਗੈ ਬਬਰੇ ਹਉ ਮੈਂ ਗਰਭ ਖਪੈ ਜਾਗੈ ਐਸਾ ਰਹਾਉ ਜੈ ਜਗਦੀਸ਼ ਪ੍ਰਭੂ ਰਖਵਾਰੇ ਰਾਖੈ ਪਰਖੈ ਸੋਈ ਜੀਤੀ ਹੈ ਤੇਤੀ ਤੁਝ ਹੀ ਤੇ ਤੁਮ ਸਾਰੇ ਅਵਰ ਨਾ ਕੋਈ ਜੀ ਉਪਾਏ ਜੁਗਤ ਵਸ ਕੀਨੀ ਆਪੇ ਗੁਰਮੁਖ ਅੰਜਨ ਅਮਰ ਅਨਾਥ ਸਰਬ ਸਿਰ ਮੋਰਾ ਕਾਲ ਵਿਕਾਲ ਭਰਮ ਭੈ ਖੰਝਨ ਕਾਗਿਤ ਕੋਟ ਇਹੋ ਜਗ ਹੈ ਬੱਪਰੂ ਰੰਗਨ ਚਿਹਨ ਚਤਰਾਈ ਨਾਨੀ ਸੀ ਬੂੰਦ ਪਵਨ ਪਤਖ ਹੋਵੇ ਜਨਮ ਮਰੈ ਖਿਨ ਤਾਈ ਨਦੀ ਉਪਕੰਠ ਜੈਸੇ ਘਰ ਤਰਵਰ ਸਰਪਨ ਘਰ ਕਰਮਾਹੀ ਉਲਟੀ ਨਦੀ ਕਹਾ ਘਰ ਤਰਵਰ ਸਰਪਨ ਦਸੈ ਦੂਜਾ ਮਨ ਮਾਹੀ ਗਾਰਣ ਗੁਰ ਗਿਆਨ ਧਿਆਨ ਗੁਰ ਬਚਨੀ ਵਿਖਿਆ ਗੁਰਮਤ ਜਾਰੀ ਮਨ ਤਨ ਹੀਮ ਭਏ ਸਚ ਪਾਇਆ ਹਰ ਕੀ ਭਗਤ ਨਿਰਾਰੀ ਜੇਤੀ ਹੈ ਤੇਤੀ ਤੁਧ ਜਾਚੈ ਤੂੰ ਸਰਬ ਜੀਆ ਦਇਆਲਾ ਤੁਮਰੀ ਸਰਨ ਪਰੇ ਪਤ ਰੱਖੋ ਸਾਚ ਮਿਲੈ ਗੋਪਾਲਾ ਬਾਂਦੀ ਧੰਦ ਅੰਦ ਨਹੀਂ ਸੂਜੈ ਬਦਕ ਕਰਮ ਕਮਾਵੇ ਸਤਗੁਰ ਮਿਲੈ ਤਾਂ ਸੂਜਸ ਬੂਜਸ ਸੱਚ ਮਨ ਗਿਆਨ ਸਮਾਵੇ ਨਿਰਗੁਣ ਦੇ ਸਾਚ ਬਿਨ ਕਾਚੀ ਮੈਂ ਪੂਛਾਂ ਗੁਰ ਆਪਣਾ ਨਾਨਕ ਸੋ ਪ੍ਰਭ ਪ੍ਰਭੂ ਦਿਖਾਵੇ ਬਿਨ ਸਾਚੇ ਜਗ ਸੁਪਨਾ ਮਲਾਰ ਮਹੱਲਾ ਪਹਿਲਾ ਚਾਤਰਕ ਮੀਨ ਜਲ ਹੀ ਤੇ ਸੁਖ ਪਾਵੇ ਸਾਰੰਗ ਸ਼ਬਦ ਸੁਹਾਈ ਰੈਨ ਬੀਹਾ ਬੋਲਿਓ ਮੇਰੀ ਮਾਈ ਰਹਾਉ ਪ੍ਰੇ ਸੋ ਪ੍ਰੀਤ ਨ ਉਲਟੈ ਕਬਹੂ ਜੋ ਤੈ ਭਾਵੇ ਸਾਈ ਨੀਂਦ ਗਈ ਹਉ ਮੈਂ ਤਨ ਥਾਕੀ ਸੱਚ ਮਤ ਰਿਹਦਾ ਸਮਾਈ ਰੂਖੀ ਬਿਰਖੀ ਉਡੋਂ ਭੁੱਖਾ ਪੀਵਾ ਨਾਮ ਸੁਪਾਈ ਲੋਚਨ ਤਾਰ ਲਲਤਾ ਬਿਲਲਾਤੀ ਦਰਸ਼ਨ ਪਿਆਸ ਰਜਾਈ ਪ੍ਰਿਆ ਬਿਨ ਸ਼ਿੰਗਾਰ ਕਰੀ ਤੇਤਾ ਤਨ ਤਾਪੈ ਕਾਪਰ ਅੰਗ ਨਾ ਸੁਹਾਈ ਆਪਣੇ ਪਿਆਰੇ ਬਿਨ ਇੱਕ ਖਿੰਨ ਰਹਿ ਨਾ ਸਕੋ ਬਿਨ ਮਿਲੇ ਨੀਂਦ ਨਾ ਪਾਈ ਪਿਰਨ ਜੀਕ ਨਾ ਬੁਝੈ ਬਪੜੀ ਸਤ ਗੁਰ ਦੀ ਯਾਦ ਖਾਈ ਸਹਜ ਮਿਲਿਆ ਤਬ ਹੀ ਸੁਖ ਪਾਇਆ ਤ੍ਰਿਸ਼ਨਾ ਸ਼ਬਦ 부ਝਾਈ ਕਹੋ ਨਾਨਕ ਤੁਜ ਤੇ ਮਨ ਮਾਨਿਆ ਕੀਮਤ ਕਹਿਨ ਨਾ ਜਾਈ ਮਲਾਰ ਮਹੱਲਾ ਪਹਿਲਾ ਅਸ਼ਟ ਪਦਿਆਂ ਘਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਅਖਲੀ ਉੰਡੀ ਜਲ ਭਰ ਨਾਲ ਡੂਗਰ ਊਚੋ ਗੜ ਪਾਤਾਲ ਸਾਗਰ ਸੀਤਲ ਗੁਰ ਸ਼ਬਦ ਵਿਚਾਰ ਮਾਰਗ ਮੁਕਤਾ ਹੋ ਮੈਂ ਮਾਰ ਮੈਂ ਅੰਧਲੇ ਨਾ ਵੈ ਕੀ ਜੋਤ ਨਾਮ ਅਧਾਰ ਚੱਲਾਂ ਗੁਰ ਕੈ ਭੈ ਭੇਤ ਰਹਾਉ ਸਤਿਗੁਰ ਸ਼ਬਦੀ ਪਾਦਰ ਜਾਣ ਗੁਰ ਕੈ ਤਕਿਐ ਸਾਚੈ ਤਾਨ ਨਾਮ ਸੰਭਾਲ ਸਰੂੜੀ ਬਾਣ ਠੈ ਭਾਵੈ ਦਰ ਲਹਿਸ ਪ੍ਰਾਣ ਉਡਾਂ ਬੈਸਾਂ ਏਕ ਲਿਪਤਾਰ ਗੁਰ ਕੈ ਸ਼ਬਦ ਨਾਮ ਆਧਾਰ ਨਾ ਜਲ ਡੂੰਗਰ ਨਾ ਉੱਚੀ ਧਾਰ ਨਿਜ ਕਰ ਵਾਸਾ ਤਹਿ ਮੰਗ ਨਾ ਚਾਲਣ ਹਾਰ ਜਿਤ ਘਰ ਵਸਹਿ ਤੂੰ ਹੈ ਬਿਦ ਜਾਣਹਿ ਬੀਜੋ ਮਹਿਲ ਨਾ ਜਾਪੈ ਸਤਿਗੁਰ ਬਾਝੋ ਸਮਝ ਨਾ ਹੋਵੀ ਸਭ ਜਗ ਦਬਿਆ ਛਾਪੈ ਕਰਨ ਪਲਾਵ ਕਰੈ ਬਿਲ ਲਾਤੋ ਬਿਨ ਗੁਰ ਨਾਮ ਨਾ ਜਾਪੈ ਪਲ ਪੰਕਜ ਮਹਿ ਨਾਮ ਛਡਾਈ ਜੇ ਗੁਰ ਸ਼ਬਦ ਸੰਜਾਪੈ ਇਕ ਮੂਰਖ ਅੰਦੇ ਮੁਗਦ ਗੁਵਾਰ ਇਕ ਸਤ ਗੁਰ ਕੈ ਭੈ ਨਾਮ ਅਧਾਰ ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ ਜਿਨ ਪੀਤੇ ਤਿਸ ਮੁਖ ਦਵਾਰ ਨਾਮ ਪੈ ਭਾਏ ਹਿਰਦੈ ਵਸਾਈ ਗੁਰ ਕਰਨੀ ਸਚ ਬਾਣੀ ਇੰਦ ਵਰਸੈ ਧਰਤ ਸੁਹਾਵੀ ਘਟ ਘਟ ਜੋਤ ਸਮਾਣੀ ਕਲਰ ਬੀਜਸ ਦੁਰਮਤਿਆ ਸੀ ਨਿਗੁਰੇ ਕੀ ਨਿਸ਼ਾਨੀ ਸਤ ਗੁਰ ਬਾਜੋ ਘੋਰ ਅੰਧਾਰਾ ਡੂਬ ਮੋਏ ਬਿਨ ਪਾਣੀ ਜੋ ਕਿਛ ਕੀਨੋ ਸੋ ਪ੍ਰਭੂ ਰਜਾਏ ਜੋ ਧੁਰ ਲਿਖਿਆ ਸੋ ਮੀਟਣਾ ਨਾ ਜਾਏ ਹੁਕਮੇ ਬਾਤਾ ਕਾਰ ਕਮਾਏ ਇਕ ਸ਼ਬਦ ਰਾਚੈ ਸੱਚ ਸਮਾਏ ਚਹੋਂ ਦਿਸ ਹੁਕਮ ਵਰਤੈ ਪ੍ਰਭ ਤੇਰਾ ਚਹੋਂ ਦਿਸ ਨਾਮ ਪਤਾਲੰ ਸਭ ਮਹਿ ਸ਼ਬਦ ਵਰਤੈ ਪ੍ਰਭ ਸਾਚਾ ਕਰਮ ਮਿਲੇ ਬੈ ਆਲੰ ਜਮਨ ਮਰਨਾ ਦੀਸੈ ਸਿਰ ਊਭੋ ਖੁਦਿਆ ਨਿੰਦਰਾ ਕਾਲੰ ਨਾਨਕ ਨਾਮ ਮਿਲੇ ਮਨ ਪਾਵੇ ਸਾਚੀ ਨਦਰ ਰਸਾਲੰ ਮਲਾਰ ਮਹੱਲਾ ਪਹਿਲਾ ਮਰਨ ਮੁਕਤ ਗਤ ਸਾਰ ਨਾ ਜਾਣੈ ਕੰਠੇ ਬੈਠੀ ਗੁਰ ਸ਼ਬਦ ਪਛਾਨੈ ਤੂੰ ਕੈਸੇ ਆੜ ਫਾਤੀ ਜਾਲ ਅਲਖ ਨਾ ਜਾ ਚਹਿ ਹਿਰਦੈ ਸੰਭਾਲ ਰਹਾਉ ਏਕ ਜੀ ਕਹਿ ਜੀਆਂ ਖਾਹੀ ਜਲ ਤਰਤੀ ਬੂਢੀ ਜਲ ਮਾਹੀ ਸਰਬ ਜੀ ਕੀ ਏ ਪ੍ਰਤ ਪਾਨੀ ਜਬ ਪਕੜੀ ਤਬ ਹੀ ਪਛਤਾਨੀ ਜਬ ਗਲ ਫਾਸ ਪੜੀ ਅਤ ਭਾਰੀ ਉਡ ਨਾ ਸਾਕੈ ਪੰਖ ਫਸਾਰੀ ਰਸ ਚੂਗਹਿ ਮਨ ਮੁਖ ਗਵਾਰ ਫਾਤੀ ਛੂਟੈ ਗੁਣ ਗਿਆਨ ਵਿਚਾਰ ਸਤ ਗੁਰ ਸੇਵ ਟੂਟੈ ਜਮ ਕਾਲ ਹਿਰਦੈ ਸਾਚਾ ਸ਼ਬਦ ਸੁਮਾਲ ਗੁਰਮਤਿ ਸਾਚੀ ਸ਼ਬਦ ਹੈ ਸਾਰ ਹਰ ਕਾ ਨਾਮ ਰੱਖੈ ਉਰ ਧਾਰ ਸੇ ਦੁਖ ਆਗੈ ਜੇ ਭੋਗ ਬਲਾਸੀ ਨਾਨਕ ਮੁਕਤ ਨਹੀਂ ਬਿਨ ਨਾਮੈ ਸਾਚੀ ਮਲਾਰ ਮਹੱਲਾ ਤੀਜਾ ਅਸ਼ਟਪਦੀਆਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਕਰਮ ਹੋਐ ਤਾਂ ਸਤਿਗੁਰ ਪਾਈਐ ਵਿਣ ਕਰਮੈ ਪਾਇਆ ਨਾ ਜਾਇ ਸਤਿਗੁਰ ਮਿਲਿਆ ਕੰਚਨ ਹੋਈਐ ਜਾਂ ਹਰ ਕੀ ਹੋਏ ਰਜਾਈ ਮਨ ਮੇਰੇ ਹਰ ਹਰ ਨਾਮ ਚਿਤ ਲਾਏ ਸਤਿਗੁਰ ਤੇ ਹਰ ਪਾਈਐ ਸਾਚਾ ਹਰ ਸਿਉ ਰਹੈ ਸਮਾਈ ਰਹਾਉ ਸਤਿਗੁਰ ਤੇ ਗਿਆਨ ਉਪਜੈ ਤਾਂ ਇਹ ਸੰਸਾ ਜਾਇ ਸਤਿਗੁਰ ਤੇ ਹਰ ਬੁਝੀਐ ਗਰਬ ਜੋਨੀ ਨਹਿ ਪਾਈ ਗੁਰ ਪ੍ਰ사ਦੀ ਜੀਵਤ ਮਰੈ ਮਰ ਜੀਵੈ ਸ਼ਬਦ ਕਮਾਈ ਮੁਕਤ ਦੁਆਰਾਸ ਹੋਈ ਪਾਈ ਜੇ ਵਿੱਚ ਹੋ ਆਪ ਗੁਆਇ ਗੁਰ ਪ੍ਰ사ਦੀ ਸੇਵ ਕਰ ਜੰਮੈ ਵਿਚੋ ਸਖਤ ਗੁਆਏ ਅਚਰ ਚਰੈ ਬਿਵੇਕ ਬੁੱਧ ਪਾਈ ਪੁਰਖੇ ਪੁਰਖ ਮਲਾਈ ਧਾਤੁਰ ਬਾਜੀ ਸੰਸਾਰ ਅਚੇਤ ਹੈ ਚੱਲੈ ਮੂਲ ਗੁਆਏ ਲਾਹਾ ਹਰ ਸਤ ਸੰਗਤ ਪਾਈਐ ਕਰਮੀ ਪੱਲੇ ਪਾਈ ਸਤ ਗੁਰ ਵਿਣ ਕਿਨ ਨਾ ਪਾਇਆ ਮਨ ਵੇਖੋ ਹਿਰਦੈ ਵਿਚਾਰ ਵਡ ਭਾਗੀ ਗੁਰ ਪਾਇਆ ਪਾਵ ਜਲੇ ਉਤਰੇ ਪਾਰ ਹਰ ਨਾਮਾ ਹਰ ਟੇਕ ਹੈ ਹਰ ਹਰ ਨਾਮ ਆਧਾਰ ਕਿਰਪਾ ਕਰੋ ਗੁਰ ਮੇਲੋ ਹਰ ਜਿਓ ਪਾਵ ਮੋਖ ਦਵਾਰ ਮਸਤਕ ਲਲਾਟ ਲਿਖਿਆ ਧੁਰ ਠਾਕੁਰ ਮੇਟਣਾ ਨਾ ਜਾਏ ਨਾਨਕ ਸੇ ਜਨਪੂਰਨ ਹੋਏ ਜਿਨ ਹਰ ਭਾਣਾ ਭਾਈ ਮਲਾਰ ਮਹੱਲਾ ਤੀਜਾ